ਵਾਹ ਵਧਕ ਵਧਕ ਵਧਕਾ oh my god ਬੰਦ ਹੋ ਗਿਆ ਨਹੀਂ ਕੋਈ ਕਿਧਰ ਕਿੱਲਾ ਰਾਈਟ ਤੇ ਹਾਂ ਅਭੀ ਕਿੱਲਾ ਰਾਈਟ ਤੇ ਆਵਰੇ ਸਰਦਾਂ ਕਿਹਾ ਮੱਤਲੇ ਉਡਿਲੇ ਲੱਗੇ ਜਿਆਦਾ ਹੁੰਦਾ ਨਾ ਲੱਗੇ ਕਿ ਕਿੰਨੇ ਡੰਗਰਾਂ ਤੋਂ ਲੱਗੇ ਜਾ ਇਹ ਦੋ ਦਿਨ ਅੱਛਾ ਕਿਹੋਂ ਦੇ ਲੱਗੇ ਨਾ ਹੋਰ ਓਕੇ ਵੀਰ ਬਿਲਿੰਗ ਚੱਲੇ ਲੋ ਜੀ ਮਾਰਨਿੰਗ ਰਾਈਡ ਤੇ ਨਿਕਲੇ ਆਪਾਂ ਅੱਜ ਆਪਾਂ ਜਾਵਾਂਗੇ ਵੀਰ ਬਿਲਿੰਗ ਲੋਦੀ ਮਰਦ ਹਨੀ ਮਰਦ ਤਹੇ ਦਿਓ ਜੀ 1 2 3 4 5 6 7 8 9 10 11 12 13 14 15 16 ਕੀ ਹੋ ਗਿਆ 10000 ਰੁਪਏ ਇੰਨੇ ਰੁਪਈਆ ਦੇ ਵਿੱਚ ਅਸੀਂ ਦੇਖੋ ਤੁਸੀਂ ਕਿੰਨਾ ਘੁੰਮੇ ਹੋਣਾ ਕਈ ਫਲਾ ਮੋਟਰਸਾਈਕਲ ਰਾਈਡਰ ਜਲੰਧਰ ਸ਼ਰਪੁਰ ਕਾਗੜਾ ਸਹੀ ਰੂਟ ਹੈ ਨਾ ਚਲੋ ਫਟੇ 6 ਘੰਟੇ ਦੱਸ ਰਿਹਾ ਜੀ ਇੱਥੋਂ ਦੇਖਦੇ ਕੰਨਾ ਟਾਈਮ ਲੱਗਦਾ 6:33 ਮਿੰਟ ਹੋਏ ਨੇ ਚਲੋ ਓਕੇ ਆ ਗੱਡੀ ਦੇ ਕਦਨ ਯਾਰਾ ਨਹੀਂ ਆ ਸਕਦਾ ਬਾਈਕ ਤੇ ਆਉਂਦਾ ਗੱਡੀ ਦੇ ਵਿੱਚ ਜ਼ਿਆਦਾਤਰ ਜਿਹੜੇ ਬੰਦੇ ਆਉਂਦੇ ਆ ਕਾਰ ਦੇ ਵਿੱਚ ਹਿੱਲ ਇਰੀਆ ਤੇ ਉਹਨਾਂ ਨੂੰ ਵੋਮਟਿੰਗ ਦੀ ਪ੍ਰੋਬਲਮ ਬਹੁਤ ਆਉਂਦੀ ਆ ਤੇ ਇਹ ਬਾਈਕ ਤੇ ਨਹੀਂ ਆਉਂਦੀ ਕਦੇ ਵੀ ਇਦਾਂ ਦੀ ਪ੍ਰੋਬਲਮ ਕ੍ਰਾਸ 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 ਆਹ ਉਹ ਗੇਟ ਟੂ ਕਮੋੜਾ ਆਹ ਉਹ ਲੱਗਦਾ ਕਮੋੜਾ ਨਾਲ ਦੀ ਨਾਲ ਮੈਂ ਚੱਲ ਰਿਹਾ ਮਰਾਜ ਇਧੇ ਤੋਂ ਸਾਰਾ ਆਪਣਾ ਪਤਾ ਲੱਗ ਜਾਂਦਾ ਵੀ ਕਿੱਥੋਂ ਕਿੱਥੋਂ ਕਿਹੜਾ ਰੋਡ ਕਦਾ ਖਾਣੇ ਕੇ ਲਈ ਮੇਰੇ ਪਾਸ ਕੁਛ ਨਹੀਂ ਹੈ ਕੁਝ ਖਾਂਦੇ ਆਂ ਕਹਿੰਦੇ ਆਹ ਤੁਹਾਨੂੰ ਕੁਝ ਖਾਣ ਲਈ ਦਿੰਦੇ ਹੈ ਬੜਾ ਗਰਮ ਭਰੋਟਾ ਖਾਈਂ ਜੇ ਅਚਾਰ ਇਹ ਸਾਹ ਤਰਲ ਦਾ ਚਾਰ ਆਂਬ ਦਾ ਚਾਰ ਕਰੇਲਿਆਂ ਦਾ ਚਾਰ ਬੇਲਿਆਂ ਦਾ ਚਾਰ ਠੀਉਂ ਦਾ ਚਾਰ ਇਹ ਚਾਰ ਸਪੈਸ਼ਲ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਗਏ ਨੇ ਮੇਰੇ ਵੀਰ ਜੀ ਲਓ ਜੀ ਬ੍ਰੇਕਫਾਸਟ ਆਪਾਂ ਕਰ ਲਿਆ ਆ ਤੇ ਹੁਣ ਆਪਾਂ ਅੱਗੇ ਵਧਾਂਗੇ ਅੱਗੇ ਰਸਤੇ ਦੇ ਵਿੱਚ ਆਪਾਂ ਨੂੰ ਪਹਿਲਾਂ ਪਹਿਲਾਂ ਆਏਗਾ ਕਾਂਗੜਾ ਕਾਂਗੜੇ ਤੋਂ ਅੱਗੇ ਫਿਰ ਆਪਾਂ ਪਲमपुर ਜਾਵਾਂਗੇ ਪਲमपुर ਤੋਂ ਅੱਗੇ ਵੀਰ ਬਿਲੀਂਗ ਵੀਰ ਬਿਲੀਂਗ ਦੀ ਜਗਾ ਹੈ ਬੇਸਿਕਲੀ ਪੈਰਾਗਲਾਈਡਿੰਗ ਦੀ ਬਹੁਤ ਮਸ਼ਹੂਰ ਹੈ ਅਸੀਂ ਫਲਾਈਂਗ ਕਰਦੇ ਹਾਂ ਤੁਹਾਨੂੰ ਪਤਾ ਹੋਵੇ ਜਰਾ ਗਲਾਈਡਿੰਗ ਕਰਦੇ ਹਾਂ ਪੈਰਾਮੋਟਰਿੰਗ ਕਰਦੇ ਹਾਂ ਇਹ ਸਰਕੇਸੀ ਉੱਤੇ ਚੱਲੇਗਾ ਕਿਉਂਕਿ ਹੁਣ ਉਹ ਤੇ ਖੁੱਲ ਗਿਆ ਮਾਹੌਲ ਤੇ ਟ੍ਰੇਨਿੰਗ ਚੱਲ ਰਹੀ ਹੈ ਜਿਹੜੇ ਨਵੇਂ ਸਟੂਡੈਂਟਸ ਲਈ ਜਿਹੜੇ ਫਲਾਈਂਗ ਸਿੱਖਦੇ ਨੇ ਉਹ ਵੀਰ ਬਿਲਿੰਗ ਬਾਰੇ ਮੈਂ ਦੱਸ ਰਿਹਾ ਸੀ ਵੀਰ ਬਿਲਿੰਗ ਐਸੀ ਜਗ੍ਹਾ ਮੈਂ ਤੁਹਾਨੂੰ ਜਾ ਕੇ ਉਸ ਵੀਡੀਓ ਦਿਖਾਉਂਗਾ ਤੇ ਇੱਥੇ ਵਰਲਡ ਕੱਪ ਹੁੰਦਾ ਪਰ ਪੈਰਾਗਲਾਈਡਿੰਗ ਦਾ ਥੋੜੇ ਜੂਰੂ ਫਰੰਡੀਆਂ ਤੋਂ ਗੋਰੇ ਆਉਂਦੇ ਨੇ ਇੱਥੇ ਬੜੇ ਕਿਉਂਕਿ ਇੱਧਰ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਇੱਥੇ ਫਲਾਈਂਗ ਬਹੁਤ ਜ਼ਿਆਦਾ ਉਹ ਸਾਰੇ ਇੱਥੇ ਫੇਰ ਆ ਕੇ ਫਲਾਈਂ ਕਰਕੇ ਵਰਲਡ ਕੱਪ ਦੇ ਵਿੱਚ ਉਹ ਪਾਰਟਿਸਪੇਟ ਕਰਦੇ ਆ। ਤਾਂ ਉਹ ਜਗ੍ਹਾ ਤੇ ਅੱਜ ਚਲੇ ਆ ਮੇਰੇ ਨਾਲ ਦਾ ਇੱਕ ਫਾਇਲਟਾ ਮੁੰਡਾ ਜਸ਼ਨ ਕੋਲ ਰੈਡੀ ਹੋ ਕੇ ਤੁਰਿਆ ਹੋਇਆ। ਉਹ ਤਾਂ ਮੇਰੇ ਖਿਆਲ ਇੱਕ ਮਹੀਨਾ ਡੇਢ ਮਹੀਨਾ ਉੱਥੇ ਲਾਏਗਾ। ਪਰ ਅਸੀਂ ਤਾਂ ਸ਼ਾਇਦ ਕੱਲ ਵਾਪਸ ਆ ਜਾਈਏ ਕਿਉਂਕਿ ਸਾਡਾ ਅਗਲੇ ਗਾੜੇ ਦਾ ਸ਼ੂਟ ਵੀ ਆ। ਤੇ ਸਾਡਾ ਜਿਹੜਾ 메ਨ ਕੰਮ ਉਹ ਉੱਥੋਂ ਪਰਦੀ ਸੀ। ਕਿ ਕਾਂਗੜਾ ਜਿੱਦਾਂ ਤੁਸੀਂ ਦੱਸਿਆ ਸੀ ਵੀ ਕਾਂਗੜਾ ਫੋਰਟ ਇਹ ਕਾਂਡੇ ਦਾ ਕਿਲਾ ਸਾਡੇ ਬੈਕਟਰ ਵੀ ਦੇਖ ਰਹੇ ਹਾਂ। ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਨਾਜ਼ਰੇ ਹਾਇਦ ਦੇ ਅੰਦਰ ਇੱਕ ਵਾਰ ਮੈਂ ਗਿਆ ਸੀ ਇਹਦੇ ਵਿੱਚ ਸਾਰੀ ਹਿਸਟਰੀ ਜੇ ਤੁਸੀਂ ਦੇਖਣੀ ਹੈ ਤਾਂ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਕਗੜਾ ਫੋਟ ਇਹਦੇ ਬੈਕ ਸਾਈਡ ਤੇ ਕਿਲੇ ਦੀ ਬੈਕ ਸਾਈਡ ਤੇ ਬਹੁਤ ਛੋਟਾ ਜਿਹਾ ਸਾਹਮਣੇ ਇੱਕ ਡਰਾਫਟ ਦਿਖ ਰਿਹਾ ਉਹ ਬਿਲਕੁਲ ਸਾਹਮਣੇ ਜੇ ਸੈਰ ਤੁਹਾਨੂੰ ਨਜ਼ਰ ਆਦਾ ਹੋਏ ਉੱਥੇ ਬਹੁਤ ਵੱਡੀ ਗਰਾਊਂਡ ਹੈ ਜਦੋਂ ਤੁਸੀਂ ਕਿਲੇ ਦੀ ਟਾਪ ਤੇ ਜਾਓਗੇ ਤੁਹਾਨੂੰ ਉਹ ਗਰਾਊਂਡ ਉੱਥੋਂ ਦਿਖੇਗੀ ਜਾਂ ਤੁਸੀਂ ਇਹਨੂੰ ਗੂਗਲ ਮੈਪ ਤੇ ਵੀ ਦੇਖ ਸਕਦੇ ਹੋ ਉਹ ਗਰਾਊਂਡ ਇੰਨੀ ਕਿ ਸੋਹਣੀ ਉੱਥੇ ਸਾਰੇ ਜਿਹੜੇ ਕਿਲੇ ਦੇ ਵਿੱਚ ਜਿੱਡੀ ਵੀ ਸਨਾਰ ਰਹਿੰਦੀ ਸੀ ਸਾਰੀ ਉੱਥੇ ਅ ਉਹ ਗਰਾਊਂਡ ਦੇ ਵਿੱਚ ਅਸੀਂ ਇੱਕ ਗਾਣਾ ਵੀ ਸ਼ੂਟ ਕਰ ਚੁੱਕੇ ਹਾਂ ਪਹਿਲਾਂ ਇੱਥੇ ਰਹਿਣ ਦਾ ਸਾਨੂੰ ਲੋਕਾ ਮਿਲਿਆ ਕੈਂਪਿੰਗ ਲਈ ਵੀ ਬਹੁਤ ਵਧੀਆ ਜਗ੍ਹਾ ਜੇ ਤੁਸੀਂ ਕਦੇ ਆਓ ਤਾਂ ਕਾਗੜਾ ਉਨੋਂ ਤੋਂ ਕਾਗੜਾ ਫੋਰਟ ਜ਼ਰੂਰ ਦੇਖਿਓ ਤੇ ਕਾਗੜੇ ਦੇ ਬੈਕ ਸਾਈਡ ਤੇ ਇੱਕ ਗਰਾਊਂਡ ਆ ਜ਼ਰੂਰ ਦੇਖਿਓ ਤੇ ਅੱਜ ਅਸੀਂ ਆਏ ਆ ਕਿਉਂਕਿ ਅਸੀਂ ਜਾਣਾ ਹੈਗਾ ਵੀਰਵਿਲਿੰਗ ਪਹਿਲਾਂ ਵੀ ਦੱਸਿਆ ਸੀ ਤਾਂ ਕਰਕੇ ਸਾਡੇ ਕੋਲ ਸਮਾਂ ਥੋੜਾ ਜਿਆਦਾ ਘਟਾ ਤਾਂ ਤੇ ਗਰਮੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਆ ਇੱਥੇ ਦਾ ਥਿਊ ਜਿਹੜਾ ਸ਼ਾਮ ਦਾ ਥਿਊ ਬਹੁਤ ਸੋਹਣਾ ਤੋਂ ਇੱਥੇ ਫਿਰ ਤੁਹਾਨੂੰ ਕਦੇ ਦੁਬਾਰਾ ਸਪੈਸ਼ਲ ਆਪਾਂ ਇੱਕ ਬਲੌਗ ਤੁਹਾਨੂੰ ओके जी थैंक यू भाजी थैंक जी मिलते थले आओ देख माय गॉड <laughs> <my God. laughs> ਦੰਦ ਹੋ ਗਿਆ ਮੈਂ ਨਹੀਂ ਕੋਈ ਨਹੀਂ ਉਹ ਉਹ ਮੈਂ ਉਹਨੂੰ ਮਚਾ ਲੂੰਗਾ ਇੱਥੋਂ ਚੱਕੀ ਇੱਥੇ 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 ਹਾਂ ਮੇਰਾ ਆਹ ਵਾਲਾ ਕੈਮਰਾ ਬੰਦ ਹੋ ਗਿਆ ਇਹਦੀ ਬੈਟਰੀ ਖਤਮ ਹੋ ਗਈ ਕੈਮਰਾ ਆਪਣੇ ਦੋਨੇ ਦੋਨੇ ਕੈਮਰੇ ਬੰਦ ਹੋ ਗਏ ਇਧਰ ਵੀ ਕੈਮਰਾ ਬੰਦ ਹੋ ਗਿਆ ਤੇ ਮੋਟਰਸਾਈਕਲ ਵੀ ਡਿੱਗ ਵੀ ਅਸੀਂ ਇੱਕ ਵਾਰੀ ਬਚ ਗਿਆ ਨਾਲ ਗੜ ਕਰਕੇ ਬਚਤ ਰਹੀਗੀ ਇਹਦੇ ਤੇ ਨਿਸ਼ਾਨ ਪੈ ਗਏ ਨੇ ਤੇ ਆ ਥੋੜਾ ਜਿਹਾ ਪੈਨিয়ার ਆਪਣੇ ਥੋੜਾ ਡੈਂਟ ਪੈ ਗਿਆ ਇਹ ਤਾਂ ਹੋ ਜਾਏਗਾ ਠੀਕ ਹੈ ਤੇ ਇਦਾਂ ਹੀ ਆ ਫਰੋ ਅਫਰੋਡਿੰਗ ਦੇ ਵਿੱਚ ਜਦੋਂ ਤੁਸੀਂ ਜਾਣਦੇ ਹੋ